ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇਹਦੇ ਵਿੱਚ ਇੱਕ ਬੱਚੇ, ਲੜਕਾ ਜਿਹੜਾ ਮੁੰਡਾ, ਉਹਦਾ 3 ਮਹੀਨਿਆਂ ਦੇ ਵਿੱਚ 5.3 ਉਹਦਾ ਭਾਰ ਹੋਣਾ ਚਾਹੀਦਾ ਔਰ 59.1 ਉਹਦਾ ਹਾਈਟ ਹੋਣੀ ਚਾਹੀਦੀ ਹੈ। ਪਰ ਜਦੋਂ ਅਸੀਂ ਇਹ ਬੱਚੇ ਦਾ ਭਾਰ ਤੋਲਾਂਗੇ ਜਾ ਕੇ 3 ਮਹੀਨੇ ਦੇ ਬੱਚੇ ਦਾ, ਤਾਂ ਇਹਦੇ ਵਿੱਚ 3 ਕਿਲੋ ਤੋਂ ਹੀ ਭਾਰ ਬੱਚਾ ਰਹਿ ਜਾਂਦਾ, ਉਦੋਂ ਉੱਪਰ ਨਹੀਂ ਵੱਧ ਰਿਹਾ। ਕਿਉਂਕਿ ਜਦੋਂ ਇਹ ਬੱਚਾ 3 ਕਿਲੋ, 4 ਕਿਲੋ ਤੱਕ ਵੀ ਰਹਿ ਜਾਊਗਾ ਤਾਂ ਵੀ 1.5 ਕਿਲੋ, ਕਿਉਂਕਿ ਇਹਦੇ ਵਿੱਚ 2 ਪੁਆਇੰਟ ਸਾਨੂੰ ਉੱਪਰ ਕਰਨ ਨੂੰ ਕਹਿ ਰਹੀ ਹੈ ਸਰਕਾਰ। ਜਿਵੇਂ 5.3 ਲਿਖਿਆ ਗਿਆ ਤੇ 5.5 ਕਰਨ ਨਾਲ ਪੋਸ਼ਣ ਟਰੈਕਰ ਦੇ ਉੱਪਰ ਬੱਚਾ ਚੜ੍ਹ ਰਿਹਾ, ਅਦਰਵਾਈਜ਼ ਨਹੀਂ ਚੜ੍ਹ ਰਿਹਾ। ਇਸ ਲਈ ਇਹ ਬੱਚੇ ਦਾ ਜਿਹੜਾ ਭਾਰ ਆ ਘੱਟ ਆ ਰਿਹਾ। ਸਾਡੇ ਮੁਤਾਬਕ ਜਿਹੜਾ ਸਾਨੂੰ ਦਿੱਤਾ ਹੋਇਆ ਤੋਲ ਤੇ ਨਾਪ ਵਾਸਤੇ ਬੱਚਾ ਆਪਣਾ ਮਸ਼ੀਨਾਂ, ਉਹਦੇ ਵਿੱਚ ਬੱਚੇ ਦਾ ਭਾਰ 5 ਕਿਲੋ 400 ਗ੍ਰਾਮ ਨਹੀਂ ਆਉਂਦਾ 3 ਮਹੀਨੇ ਦੇ ਬੱਚੇ ਦਾ, ਹਮੇਸ਼ਾ ਘੱਟ ਜਾਂਦਾ, 3 ਕਿਲੋ, 3.5 ਕਿਲੋ ਤੱਕ ਹੀ ਰਹਿ ਜਾਂਦਾ ਬੱਚਾ। ਕੋਈ ਕੋਈ ਬੱਚਾ ਜਿਹੜਾ 100 'ਚ ਇੱਕ ਬੱਚਾ ਜਾਂ ਦੋ ਬੱਚੇ ਨੇ, ਉਹ ਪੂਰਾ weight 'ਚ ਆਉਂਦੇ ਨੇ, ਨਹੀਂ ਅਦਰਵਾਈਜ਼ ਸਾਡੇ ਕੋਲੇ ਬੱਚੇ ਪੂਰੇ weight 'ਚ ਨਹੀਂ ਆਉਂਦੇ ਸਾਡੇ, ਜਿਹੜੇ ਇਹਨਾਂ ਨੇ ਆਪ ਦੀ ਮਸ਼ੀਨਾਂ ਦਿੱਤੀਆਂ ਹੋਈਆਂ ਨੇ ਉਹਦੇ ਮੁਤਾਬਕ ਵੀ।
ਇਹ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੁਝ ਕਿਉਂ ਕਰਵਾਇਆ ਜਾ ਰਿਹਾ ਤੁਹਾਡੇ?
ਕਿਉਂਕਿ ਪੋਸ਼ਣ ਖਤਮ ਕਰ ਰਹੀ ਹੈ। ਉਹ ਪੋਸ਼ਣ ਜਿਹੜਾ ਹੈ ਚੱਲ ਰਿਹਾ ਮਾਹ, ਉਹ ਪੋਸ਼ਣ ਮਾਹ ਖਤਮ ਕਰਨ ਵਾਸਤੇ ਸਰਕਾਰ ਨੇ ਇਹ ਇੱਕ ਆਪਦਾ ਵਧੀਆ ਤਰੀਕਾ ਲੱਭਿਆ ਵੀ ਉਹਨਾਂ ਨੂੰ ਬਣਾ ਕੇ ਦੇ ਦਿਓ। ਇਹ ਦਫ਼ਤਰ ਵੱਲੋਂ ਸਾਨੂੰ ਇਸ਼ੂ ਹੋਇਆ, ਸਾਡੇ ਵੱਲੋਂ ਨਹੀਂ ਹੋਇਆ ਹੋਇਆ। ਇਹ CDPO PO ਵੱਲੋਂ ਸਾਨੂੰ ਇਸ਼ੂ ਹੋਇਆ ਹੋਇਆ। ਇਹ ਜਿਹੜਾ ਚਾਰਟ ਆ, ਸਾਨੂੰ ਬਕਾਇਦਾ ਸਾਡੇ WhatsApp ਤੇ ਸੈਂਡ ਕੀਤੇ ਗਏ ਨੇ। ਅਸੀਂ ਉਹ ਫੋਟੋਆਂ ਕਢਵਾ ਕੇ ਰੱਖੀਆਂ ਨੇ ਤੇ ਇਹਦੇ ਹਿਸਾਬ ਨਾਲ ਅਸੀਂ ਭਰ ਰਹੇ ਹਾਂ। ਪਰ ਜੇ ਦੇਖਿਆ ਜਾਵੇ, ਇਹਦੇ ਹਿਸਾਬ ਨਾਲ ਬੱਚੇ ਸਾਡੇ ਸਹੀ ਨਹੀਂ ਹੈਗੇ। ਕੁਪੋਸ਼ਣ ਦੇ ਵਿੱਚ ਬੱਚੇ ਪੰਜਾਬ ਦੇ ਬਹੁਤ ਆ ਰਹੇ ਨੇ। ਸਰਕਾਰ ਸਿਰਫ ਆਪਦੇ ਕੁਪੋਸ਼ਣ ਤੋਂ ਬਚਣ ਲਈ ਜਿਹੜਾ ਲੋਨ ਵਗੈਰਾ ਲੈਂਦੀ ਆ ਜਾਂ ਸੈਂਟਰ ਸਰਕਾਰ ਤੋਂ ਫੰਡ ਲੈਂਦੇ ਆ, ਉਹ ਲੈਣ ਖਾਤਰ ਇਹ ਕੰਮ ਕਰ ਰਹੀ ਆ। ਸਾਥੋਂ ਸਹੀ ਗਲਤ ਕੰਮ ਕਰਵਾ ਕੇ, ਸਾਥੋਂ ਗਲਤ ਕੰਮ ਭਰਾ ਕੇ ਰਿਪੋਰਟਾਂ ਸਾਥੋਂ ਲੈ ਰਹੀ ਹੈ। ਜੇ ਅਸੀਂ ਰਿਪੋਰਟਾਂ ਸਹੀ ਉਹਨਾਂ ਦੇ ਮੁਤਾਬਕ ਭਰ ਕੇ ਨਹੀਂ ਦਿੰਦੇ, ਇਸ ਚਾਰਟ ਦੇ ਮੁਤਾਬਕ ਭਰ ਕੇ ਨਹੀਂ ਦਿੰਦੇ, ਤਾਂ ਸਾਨੂੰ ਸੇਵਾ ਮੁਕਤ ਕੀਤਾ ਜਾਂਦਾ, ਸਾਨੂੰ ਨੌਕਰੀ ਤੋਂ ਕੱਢਿਆ ਜਾਂਦਾ, ਸਸਪੈਂਡ ਕੀਤਾ ਜਾਂਦਾ।
ਤੁਹਾਡੇ ਤੇ ਪ੍ਰੈਸ਼ਰ ਕੌਣ ਪਾ ਰਿਹਾ ਜੀ?
ਪ੍ਰੈਸ਼ਰ ਸਾਡੇ ਤੇ PO ਪਾ ਰਿਹਾ, CDPO ਪਾ ਰਿਹਾ, ਸਾਡੀ ਸੁਪਰਵਾਈਜ਼ਰਾਂ ਪਾ ਰਹੀਆਂ ਨੇ। ਮਹਿਕਮੇ ਨੇ ਪਾਉਣੀ ਆ ਸਾਡੇ ਪ੍ਰੈਸ਼ਰ ਸਾਡੇ ਤੇ, ਹੋਰ ਕਿਹਨੇ ਪਾਉਣੀ ਆ ਸਰ? ਬੱਚੇ ਦਾ 11 ਕਿਲੋ 800 900 ਗ੍ਰਾਮ ਚਾਹੀਦਾ, ਜਿਹਦੇ ਕੋਲ ਬੱਚੇ ਦਾ 10 ਗ੍ਰਾਮ, 10 ਕਿਲੋ ਹੀ ਰਹਿ ਗਿਆ। ਆਹ ਲਓ, ਇਹ ਡਾਕਟਰ ਦੀ ਰਿਪੋਰਟ ਹੈ।
ਡਾਕਟਰ ਕਿਹੜਾ ਹੈ ਇਸ? ਇਹ ਮੈਡਮ ਕਿਹੜੇ ਡਾਕਟਰ ਵੱਲੋਂ ਕੀਤਾ ਗਿਆ ਹੈ?
ਡਾਕਟਰ ਪੂਨਮ।
ਕੀ ਡਾਕਟਰ ਪੂਨਮ ਵੱਲੋਂ ਫਿਰ ਜਿਹੜਾ ਹੈਗਾ ਅੰਡਰ